ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਕਰਦੇ ਹਾਂ ਤੁਹਾਡਾ ਸਾਡੇ ਚੈਨਲ ਜੌਬਸ ਐਂਡ ਕੈਰੀਅਰ ਤੇ। ਹਾਜ਼ਰ ਹਾਂ ਰੋਜ਼ ਦੀ ਤਰ੍ਹਾਂ ਤੁਹਾਡੇ ਲਈ ਸਰਕਾਰੀ ਨੌਕਰੀਆਂ ਦਾ ਨਵਾਂ ਨੋਟੀਫਿਕੇਸ਼ਨ ਲੈ ਕੇ। ਅੱਜ ਦਾ ਜੋ ਇਹ ਨੋਟੀਫਿਕੇਸ਼ਨ ਹੈ, ਸਿਹਤ ਵਿਭਾਗ ਵੱਲੋਂ ਜਾਰੀ ਹੋਇਆ। ਵੱਖ-ਵੱਖ ਪੋਸਟਾਂ ਇਹਨਾਂ ਵੱਲੋਂ ਜਾਰੀ ਕੀਤੀਆਂ ਗਈਆਂ। ਪੋਸਟਾਂ ਦੇ ਸੰਬੰਧ ਵਿੱਚ ਸਾਰੀ ਜਾਣਕਾਰੀ, ਕੀ ਯੋਗਤਾ ਰਹੂਗੀ, ਕੀ ਸੈਲਰੀ ਰਹੂਗੀ, ਸਾਰੀ ਜਾਣਕਾਰੀ ਪੋਸਟਾਂ ਦੇ ਸੰਬੰਧ ਵਿੱਚ ਸਾਂਝੀ ਕਰਾਂਗੇ ਵੀਡੀਓ 'ਚ। ਵੀਡੀਓ ਨੂੰ ਪੂਰਾ ਜ਼ਰੂਰ ਵੇਖਿਓ, ਵੇਖਦੇ ਵੇਖਦੇ ਲਾਈਕ ਜ਼ਰੂਰ ਕਰ ਦਿਓ। ਜਿਹੜੇ ਨਵੇਂ ਵੀਰ ਸਾਡੇ ਚੈਨਲ ਨੂੰ ਵੇਖ ਰਹੇ ਆ, ਉਹਨਾਂ ਨੂੰ ਬੇਨਤੀ ਹੈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਘਰ ਬੈਠੇ ਤੁਹਾਡੇ ਫੋਨ ਤੇ ਤੁਹਾਨੂੰ ਸਰਕਾਰੀ ਨੌਕਰੀਆਂ ਦੇ ਅਪਡੇਟਸ, ਨੋਟੀਫਿਕੇਸ਼ਨਸ ਹਰ ਰੋਜ਼ ਮਿਲਦੇ ਰਹਿਣਗੇ। ਅੱਜ ਦੇ ਨੋਟੀਫਿਕੇਸ਼ਨ ਦੀ ਗੱਲ ਕਰ ਲੈਂਦੇ ਹਾਂ ਜੀ। ਸਿਹਤ ਵਿਭਾਗ ਵੱਲੋਂ ਅੱਜ ਦਾ ਜੋ ਇਹ ਨੋਟੀਫਿਕੇਸ਼ਨ ਹੈ ਜਾਰੀ ਹੋਇਆ, ਵੱਖ-ਵੱਖ ਪੋਸਟਾਂ ਇਹਨਾਂ ਵੱਲੋਂ ਜਾਰੀ ਹੋਈਆਂ। ਸਭ ਤੋਂ ਪਹਿਲਾਂ ਆਪਾਂ ਪੋਸਟਾਂ ਦੀ ਗੱਲ ਕਰਦੇ ਹਾਂ ਜੀ। Gynaecologist under N H M and N U H M ਦਸ ਪੋਸਟਾਂ ਜਾਰੀ ਹੋਈਆਂ ਜੀ। ਜਨਰਲ ਕੈਟਾਗਰੀ ਦੇ ਲਈ ਛੇ ਪੋਸਟਾਂ, ਇੱਕ ਬੈਕਲੌਗ ਪੋਸਟ ਹੈ ਜੀ ਤੇ ਤਿੰਨ ਬੈਕਲੌਗ ਪੋਸਟਾਂ ਓ ਬੀ ਸੀ ਦੇ ਲਈ, ਇੱਕ ਐਸ ਸੀ ਦੇ ਲਈ ਹੈ ਜੀ। ਯੋਗਤਾ ਇਹਨਾਂ ਵੱਲੋਂ ਐਮ ਬੀ ਬੀ ਐਸ ਡਿਗਰੀ ਮੰਗੀ ਗਈ ਹੈ with M D D N B in obstetrics and gynaecology, D G O from recognized university ਤੁਹਾਡੀ ਇਹ ਡਿਗਰੀ ਹੋਣੀ ਚਾਹੀਦੀ ਹੈ ਤੇ ਤੁਹਾਡੇ ਕੋਲ ਸਟੇਟ ਮੈਡੀਕਲ ਕਾਉਂਸਲ ਜਾਂ ਮੈਡੀਕਲ ਕਾਉਂਸਲ ਆਫ ਇੰਡੀਆ ਇਹਦਾ ਇਹਦੀ ਰਜਿਸਟ੍ਰੇਸ਼ਨ ਹੋਣੀ ਚਾਹੀਦੀ ਹੈ। ਪ੍ਰੈਫਰੈਂਸ ਰਹਿਣ ਵਾਲੀ ਹੈ ਜੀ experience in relevant field, triple C plus course on computer concepts plus for ਇੱਕ ਸੌ ਵੀਹ ਆਵਰਸ, ਇੱਕ ਸੌ ਵੀਹ ਘੰਟਿਆਂ ਦਾ ਕੋਰਸ ਇਹਨਾਂ ਵੱਲੋਂ ਮੰਗਿਆ ਗਿਆ ਜੀ ਕੰਪਿਊਟਰ ਬੇਸਡ। ਇੱਕ ਲੱਖ ਪਰ ਮੰਥ ਸੈਲਰੀ ਇਹਨਾਂ ਵੱਲੋਂ ਕੰਸੋਲੀਡੇਟਡ ਦਿੱਤੀ ਜਾਣੀ ਹੈ ਇਸ ਪੋਸਟ ਦੇ ਲਈ ਜੀ। ਨੈਕਸਟ ਹੈ ਜੀ ਰੇਡੀਓਲੋਜਿਸਟ ਅੰਡਰ ਐਨ ਐਚ ਐਮ, ਇੱਕ ਪੋਸਟ ਜਾਰੀ ਹੋਈ ਹੈ। ਜਨਰਲ ਕੈਟਾਗਰੀ ਦੇ ਲਈ ਪੋਸਟ ਰਹਿਣ ਵਾਲੀ ਹੈ। ਯੋਗਤਾ M B B S degree with diploma M D D N B in radio diagnosis from recognized university ਤੁਹਾਡੀ ਇਹ ਡਿਗਰੀ ਹੋਣੀ ਚਾਹੀਦੀ ਹੈ ਤੇ ਸਟੇਟ ਮੈਡੀਕਲ ਕਾਉਂਸਲ ਜਾਂ Medical Council of India New Delhi, ਇਹਦੇ ਨਾਲ ਤੁਸੀਂ ਰਜਿਸਟਰਡ ਹੋਣੇ ਚਾਹੀਦੇ ਹੋ। ਐਕਸਪੀਰੀਅੰਸ ਰਹਿਣ ਵਾਲਾ ਜੀ, ਪਹਿਲ ਰਹੂਗੀ ਤੇ ਇਹਨਾਂ ਵੱਲੋਂ ਸੇਮ ਕੋਰਸ ਮੰਗਿਆ ਜੀ ਕੰਪਿਊਟਰ ਦੇ ਵਿੱਚ ਇੱਕ ਸੌ ਵੀਹ ਘੰਟੇ ਦਾ। ਡੇਢ ਲੱਖ ਪਰ ਮੰਥ ਸੈਲਰੀ ਇਸ ਪੋਸਟ ਦੇ ਲਈ ਦਿੱਤੀ ਜਾਣ ਵਾਲੀ ਹੈ। ਨੈਕਸਟ ਹੈ ਜੀ ਐਨਸਥੈਟਿਸਟ, ਇੱਕ ਪੋਸਟ ਹੈ ਜੀ, ਇਹ ਵੀ ਐਨ ਐਚ ਐਮ ਦੇ ਅਧੀਨ ਪੋਸਟ ਰਹਿਣ ਵਾਲੀ ਹੈ ਤੇ ਇੱਕ ਬੈਕਲੌਗ ਦੀ ਇਹ ਪੋਸਟ ਹੈ ਜੀ। ਇਹ ਓ ਬੀ ਸੀ ਦੇ ਅਧੀਨ ਰਹਿਣ ਵਾਲੀ ਹੈ ਇਹ ਜੋ ਪੋਸਟ ਹੈ। ਯੋਗਤਾ ਹੈਗੀ ਹੈ ਜੀ M B B S with M D D N B diploma in anaesthesia from recognized university ਤੇ ਸਟੇਟ ਮੈਡੀਕਲ ਕਾਉਂਸਲ ਜਾਂ Medical Council of India New Delhi ਦਾ ਤੁਹਾਡੇ ਕੋਲ ਰਜਿਸਟ੍ਰੇਸ਼ਨ ਹੋਣੀ ਚਾਹੀਦੀ ਹੈ। ਸੇਮ ਕੰਪਿਊਟਰ ਬੇਸ ਤੁਹਾਡੇ ਕੋਲ ਇੱਕ ਕੋਰਸ ਹੋਣਾ ਚਾਹੀਦਾ ਇੱਕ ਸੌ ਵੀਹ ਘੰਟੇ ਦਾ। ਡੇਢ ਲੱਖ ਰੁਪਏ ਪਰ ਮੰਥ ਸੈਲਰੀ ਇਹਨਾਂ ਵੱਲੋਂ ਇਸ ਪੋਸਟ ਦੇ ਲਈ ਦਿੱਤੀ ਜਾਣ ਵਾਲੀ ਹੈ। ਨੈਕਸਟ ਹੈ ਜੀ ਮਾਈਕਰੋਬਾਇਓਲੋਜਿਸਟ ਆਈਡੀਐਸਪੀ ਅੰਡਰ ਐਨਐਚਐਮ, ਇੱਕ ਪੋਸਟ ਹੈ, ਇੱਕ ਪੋਸਟ ਹੈ ਜੀ, ਜਨਰਲ ਕੈਟਾਗਰੀ ਦੇ ਲਈ ਹੈ। ਯੋਗਤਾ ਐਮਬੀਬੀਐਸ ਡਿਗਰੀ ਮੰਗੀ ਗਈ ਹੈ ਜੀ with M D D N B in microbiology ਕਿਸੇ ਮਾਨਤਾ ਪ੍ਰਾਪਤ ਯੂਨੀਵਰਸਿਟੀ ਤੋਂ। ਸਟੇਟ ਮੈਡੀਕਲ ਕਾਉਂਸਲ ਜਾਂ Medical Council of India New Delhi ਨਾਲ ਤੁਸੀਂ ਰਜਿਸਟਰਡ ਹੋਣੇ ਚਾਹੀਦੇ ਹੋ। ਐਕਸਪੀਰੀਅੰਸ ਹੋਣਾ ਚਾਹੀਦਾ ਜੀ। ਕੰਪਿਊਟਰ ਕੋਰਸ ਮੰਗਿਆ ਗਿਆ ਜੀ। ਪਚਾਸੀ ਹਜ਼ਾਰ ਰੁਪਏ ਪਰ ਮੰਥ ਸੈਲਰੀ ਇਸ ਪੋਸਟ ਦੇ ਲਈ ਦਿੱਤੀ ਜਾਣ ਵਾਲੀ ਹੈ। ਨੈਕਸਟ ਹੈ ਜੀ ਐਪੀਡੈਮੀਓਲੋਜਿਸਟ, ਇੱਕ ਪੋਸਟ ਹੈ ਜੀ, ਜਨਰਲ ਕੈਟਾਗਰੀ ਦੇ ਲਈ ਪੋਸਟ ਰਹਿਣ ਵਾਲੀ ਹੈ। ਐਨਐਚਐਮ ਦੀ ਪੋਸਟ ਹੈ ਜੀ। ਐਮਬੀਬੀਐਸ ਕਿਸੇ ਮਾਨਤਾ ਪ੍ਰਾਪਤ ਯੂਨੀਵਰਸਿਟੀ ਤੁਹਾਡੇ ਕੋਲ ਹੈ ਜੀ, ਪੋਸਟ ਦੇ ਲਈ ਅਪਲਾਈ ਕਰ ਸਕਦੇ ਹੋ। M D D N B in preventive and social medicine, community health administration, State Medical Council ਜਾਂ ਮੈਡੀਕਲ ਕਾਉਂਸਲ ਆਫ ਇੰਡੀਆ ਨਾਲ ਰਜਿਸਟਰਡ ਹੋਣੇ ਚਾਹੀਦੇ ਹੋ ਤੁਸੀਂ। ਦੋ ਸਾਲ ਦਾ ਤਜਰਬਾ ਮੰਗਿਆ ਗਿਆ ਜੀ। ਕੰਪਿਊਟਰ ਕੋਰਸ ਮੰਗਿਆ ਗਿਆ। ਪਚਾਸੀ ਹਜ਼ਾਰ ਰੁਪਏ ਪਰ ਮੰਥ ਸੈਲਰੀ ਇਸ ਪੋਸਟ ਦੇ ਲਈ ਦਿੱਤੀ ਜਾਣ ਵਾਲੀ ਹੈ।
ਇਹਨਾਂ ਪੋਸਟਾਂ ਦੇ ਲਈ ਇੰਟਰਵਿਊ ਰਹਿਣ ਵਾਲਾ ਜੀ, ਡਾਇਰੈਕਟ ਇੰਟਰਵਿਊ ਹੋਊਗਾ, ਇਹਦੇ ਥਰੂ ਹੀ ਤੁਹਾਡੀ ਸਿਲੈਕਸ਼ਨ ਰਹਿਣ ਵਾਲੀ ਹੈ। ਸੱਤ ਫਰਵਰੀ ਦੋ ਹਜ਼ਾਰ ਪੱਚੀ ਸਵੇਰੇ ਸਾਢੇ ਨੌਂ ਵਜੇ ਇੰਟਰਵਿਊ ਰਹਿਣ ਵਾਲੀ ਹੈ ਇਹ। Office of Mission Director, National Health Mission, fourth floor, Administrative Block, Government Multi Speciality Hospital, Sector ਸੋਲਾਂ, ਚੰਡੀਗੜ੍ਹ, ਇੱਥੇ ਇੰਟਰਵਿਊ ਰਹੂਗੀ। ਇੰਟਰ ਇੰਟਰਵਿਊ ਦੇ ਸਮੇਂ ਤੁਸੀਂ ਆਪਣੇ ਸਾਰੇ ਦਸਤਾਵੇਜ਼ ਵਗੈਰਾ ਜੋ ਲੈ ਕੇ ਜਾਣੇ ਆ, ਇਹ ਨੋਟੀਫਿਕੇਸ਼ਨ ਦੇ ਵਿੱਚ ਇਹਨਾਂ ਵੱਲੋਂ ਬਕਾਇਦਾ ਮੈਂਸ਼ਨ ਕੀਤਾ ਹੋਇਆ। ਤੁਸੀਂ ਨੋਟੀਫਿਕੇਸ਼ਨ ਪੂਰਾ ਪੜ੍ਹਨ ਦੇ ਲਈ ਸਾਡੀ ਵੀਡੀਓ ਦੀ ਡਿਸਕ੍ਰਿਪਸ਼ਨ ਨੂੰ ਵਿਜ਼ਿਟ ਕਰ ਸਕਦੇ ਹੋ। ਉੱਥੇ ਇਹ ਨੋਟੀਫਿਕੇਸ਼ਨ ਦਾ ਲਿੰਕ ਦਿੱਤਾ ਹੋਇਆ, ਵੈਬਸਾਈਟ ਦਾ ਲਿੰਕ ਦਿੱਤਾ। ਉੱਥੇ ਜਾ ਕੇ ਤੁਸੀਂ ਸਾਰੀ ਡਿਟੇਲ ਪੜ੍ਹ ਕੇ ਪੋਸਟਾਂ ਦੇ ਲਈ ਇੰਟਰਵਿਊ ਦੇ ਵਿੱਚ ਸ਼ਾਮਲ ਹੋ ਸਕਦੇ ਹੋ। ਨੈਸ਼ਨਲ ਹੈਲਥ ਮਿਸ਼ਨ ਚੰਡੀਗੜ੍ਹ ਵਿਭਾਗ, ਸਿਹਤ ਵਿਭਾਗ ਵੱਲੋਂ ਇਹ ਨੋਟੀਫਿਕੇਸ਼ਨ ਜਾਰੀ ਹੋਇਆ। ਤਾਂ ਇਹ ਜੀ ਅੱਜ ਦੀਆਂ ਪੋਸਟਾਂ ਦੀ ਜਾਣਕਾਰੀ। ਇਸ ਤਰ੍ਹਾਂ ਦੇ ਨੋਟੀਫਿਕੇਸ਼ਨ, ਇਸ ਤਰ੍ਹਾਂ ਦੇ ਅਪਡੇਟਸ ਦੇ ਲਈ, ਨੌਕਰੀਆਂ ਦੇ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਚੈਨਲ ਨੂੰ ਦੇਖਦੇ ਰਿਹਾ ਕਰੋ ਜੀ। ਧੰਨਵਾਦ।